ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਪੰਜਾਬ ਦੇ ਖਜ਼ਾਨਾ ਵਿਭਾਗ ਵੱਲੋਂ H D F C bank ਵਿਰੁੱਧ ਹੋਰ ਸਖਤ ਕਾਰਵਾਈ ਕਰਦੇ ਹੋਏ ਸਰਕਾਰੀ ਮੁਲਾਜ਼ਮਾਂ ਨੂੰ ਬੈਂਕ ਖਾਤੇ ਬੰਦ ਕਰਾਉਣ ਦੇ ਆਦੇਸ਼ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਪੰਜਾਬ ਦੀ ਕੈਸ਼ ਸਟ੍ਰੈਪਡ ਸਰਕਾਰ ਨੇ ਜਦੋਂ ਸਾਰੇ ਡਿਪਾਰਟਮੈਂਟਸ ਦੇ ਸਕੱਤਰਾਂ ਨੂੰ ਇੱਕ ਪੱਤਰ ਜਾਰੀ ਕਰਕੇ ਅਣਵਰਤੀ ਗ੍ਰਾਂਟਾਂ ਦੀ ਰਕਮ ਵਾਪਸ ਮੇਨ ਹੈੱਡ ਵਿੱਚ ਜਮ੍ਹਾਂ ਕਰਾਉਣ ਦਾ ਫਰਮਾਨ ਜਾਰੀ ਕੀਤਾ ਸੀ, ਤਾਂ H D F C bank ਨੇ ਰਕਮ ਵਾਪਸ ਦੇਣ ਤੋਂ ਟਾਲ ਮਟੋਲ ਕੀਤੀ ਸੀ, ਜਿਸ ਤੋਂ ਖਫਾ ਹੋ ਕੇ ਪੰਜਾਬ ਸਰਕਾਰ ਨੇ H D F C bank ਵਿਰੁੱਧ ਵੱਡੀ ਕਾਰਵਾਈ ਕਰਦੇ ਹੋਏ ਪੰਜਾਬ ਦੇ ਸਾਰੇ ਖਜ਼ਾਨਾ ਦਫ਼ਤਰਾਂ ਨੂੰ ਤੇ ਆਪਣੇ ਕਰਮਚਾਰੀਆਂ ਨੂੰ H D F C ਵਿੱਚ ਲੈਣ ਦੇਣ ਬੰਦ ਕਰਨ ਦੇ ਹੁਕਮ ਦੇ ਦਿੱਤੇ ਸਨ, ਜਿਸ ਨਾਲ H D F C ਦਾ ਕੰਮਕਾਜ ਬਹੁਤ ਪ੍ਰਭਾਵਿਤ ਹੋਇਆ ਸੀ। ਹੁਣ ਖਜ਼ਾਨਾ ਦਫ਼ਤਰਾਂ ਨੇ H D F C bank ਤੇ ਹੋਰ ਵੱਡੀ ਕਾਰਵਾਈ ਨੂੰ ਅੰਜਾਮ ਦਿੱਤਾ ਹੈ। ਤਾਂ ਆਓ ਜਾਣਦੇ ਹਾਂ ਕਿ ਉਹ ਕਿਹੜੀ ਵੱਡੀ ਕਾਰਵਾਈ ਹੈ ਜੋ ਕਿ H D F C bank ਵਿਰੁੱਧ ਖਜ਼ਾਨਾ ਦਫ਼ਤਰਾਂ ਵੱਲੋਂ ਕੀਤੀ ਗਈ ਹੈ। H D F C 'ਚ ਜੇ ਬੈਂਕ ਖਾਤਾ ਹੈ ਤਾਂ ਭੁੱਲ ਜਾਓ ਤਨਖਾਹ ਤੇ ਪੈਨਸ਼ਨ, ਇਹ ਖਬਰ ਲੱਗੀ ਹੈ। H D F C bank ਦੇ ਖਿਲਾਫ ਹੋਇਆ ਖਜ਼ਾਨਾ ਵਿਭਾਗ, ਹੁਣ ਬੈਂਕ ਖਾਤੇ ਵੀ ਬੰਦ ਕਰਾਉਣ ਲੱਗੀ ਸਰਕਾਰ। ਪ੍ਰਾਈਵੇਟ ਠੇਕੇਦਾਰਾਂ ਤੇ ਫਰਮਾਂ ਨੂੰ ਵੀ ਆਦੇਸ਼, ਆਪਣੇ ਨਿੱਜੀ ਬੈਂਕ ਖਾਤੇ ਵੀ ਕਰਵਾਓ ਬੰਦ। ਪੰਜਾਬ ਸਰਕਾਰ H D F C bank ਨੂੰ ਡੀ ਪੈਨਲ ਕਰਨ ਦੇ ਨਾਲ ਹੀ ਹੁਣ H D F C bank ਦੇ ਸਾਰੇ ਖਾਤਾ ਵੀ ਖਾਤੇ ਵੀ ਬੰਦ ਕਰਾਉਣ ਤੱਕ ਕਾਰਵਾਈ ਕਰ ਰਹੀ ਹੈ। ਪੰਜਾਬ ਦੇ ਜਿਹੜੇ ਵੀ ਸਰਕਾਰੀ ਮੁਲਾਜ਼ਮਾਂ ਜਾਂ ਫਿਰ ਪੈਨਸ਼ਨਰ ਦਾ ਬੈਂਕ ਖਾਤਾ H D F C bank ਦੇ ਵਿੱਚ ਹੈ, ਉਹਨਾਂ ਨੂੰ ਆਪਣੀ ਤਨਖਾਹ ਜਾਂ ਫਿਰ ਪੈਨਸ਼ਨ ਨੂੰ ਭੁੱਲਣਾ ਹੀ ਪੈਣਾ ਹੈ, ਕਿਉਂਕਿ ਉਸ ਸਰਕਾਰੀ ਮੁਲਾਜ਼ਮ ਨੂੰ ਤਨਖਾਹ ਅਤੇ ਪੈਨਸ਼ਨਰ ਨੂੰ ਪੈਨਸ਼ਨ H D F C bank ਦੇ ਖਾਤੇ ਵਿੱਚ ਨਹੀਂ ਮਿਲੇਗੀ। ਇਸ ਲਈ ਹੁਣ ਸਾਰੇ ਵਿਭਾਗਾਂ ਦੇ ਸਰਕਾਰੀ ਮੁਲਾਜ਼ਮਾਂ ਨੂੰ ਆਪਣਾ ਬੈਂਕ ਖਾਤਾ H D F C ਵਿੱਚੋਂ ਬੰਦ ਕਰਵਾਉਣਾ ਪਵੇਗਾ। ਪੰਜਾਬ ਦਾ ਖਜ਼ਾਨਾ ਵਿਭਾਗ H D F C bank ਦੇ ਖਿਲਾਫ ਇੱਥੇ ਹੀ ਨਹੀਂ ਰੁਕ ਰਿਹਾ, ਸਗੋਂ ਪ੍ਰਾਈਵੇਟ ਕੰਪਨੀਆਂ ਤੇ ਨਿੱਜੀ ਠੇਕੇਦਾਰਾਂ ਨੂੰ ਵੀ ਇਹ ਆਦੇਸ਼ ਜਾਰੀ ਹੋ ਗਏ ਹਨ ਕਿ ਉਹ ਵੀ ਆਪਣਾ ਬੈਂਕ ਖਾਤੇ H D F C bank ਵਿੱਚੋਂ ਬੰਦ ਕਰਵਾਉਣ ਜਾਂ ਫਿਰ ਕਿਸੇ ਹੋਰ ਬੈਂਕ ਵਿੱਚ ਖਾਤਾ ਖੁਲ੍ਹਾਉਂਦੇ ਹੋਏ ਉਸ ਬੈਂਕ ਅਕਾਊਂਟ ਦਾ ਨੰਬਰ ਦੇਣ, ਕਿਉਂਕਿ H D F C bank ਵਿੱਚ ਕਿਸੇ ਵੀ ਤਰ੍ਹਾਂ ਦੀ ਸਰਕਾਰੀ ਅਦਾਇਗੀ ਨਹੀਂ ਕੀਤੀ ਜਾਵੇਗੀ। ਜਾਣਕਾਰੀ ਅਨੁਸਾਰ ਪੰਜਾਬ ਦੇ ਖਜ਼ਾਨਾ ਵਿਭਾਗ ਵੱਲੋਂ ਬੀਤੇ ਹਫ਼ਤੇ H D F C bank ਨੂੰ ਆਪਣੀ ਸੂਚੀ ਵਿੱਚ ਡੀ ਪੈਨਲ ਕਰ ਦਿੱਤਾ ਗਿਆ ਸੀ ਤੇ ਇਸ H D F C bank ਨੂੰ ਡੀ ਪੈਨਲ ਕਰਨ ਦੇ ਨਾਲ ਹੀ ਉਸ ਨਾਲ ਸਾਰੇ ਰਿਸ਼ਤੇ ਤੋੜ ਦਿੱਤੇ ਗਏ ਸਨ। ਪੰਜਾਬ ਸਰਕਾਰ ਦੇ ਵੱਖ-ਵੱਖ ਵਿਭਾਗਾਂ ਦਾ ਕਰੋੜਾਂ ਅਰਬਾਂ ਰੁਪਏ ਪ੍ਰਾਈਵੇਟ ਬੈਂਕਾਂ ਵਿੱਚ ਜਮ੍ਹਾਂ ਰਹਿੰਦਾ ਹੈ, ਤੇ ਵਿਭਾਗ ਆਪਣੀ ਲੋੜ ਅਨੁਸਾਰ ਉਹਨਾਂ ਪ੍ਰਾਈਵੇਟ ਬੈਂਕਾਂ ਰਾਹੀਂ ਅਦਾਇਗੀ ਵੀ ਕਰਦੇ ਰਹਿੰਦੇ ਹਨ। ਪੰਜਾਬ ਸਰਕਾਰ ਦਾ ਖਜ਼ਾਨਾ ਵਿਭਾਗ ਆਪਣੇ ਪੱਧਰ ਤੇ ਬੈਂਕਾਂ ਨੂੰ ਪੈਨਲ ਤੇ ਡੀ ਪੈਨਲ ਕਰਦਾ ਰਹਿੰਦਾ ਹੈ, ਪਰ ਇਸ ਵਿੱਚ ਕਿਸੇ ਵੀ ਵਿਭਾਗ ਨੂੰ ਇਹ ਦਬਾਅ ਨਹੀਂ ਹੁੰਦਾ ਕਿ ਪੈਨਲ ਵਿੱਚ ਰਹਿਣ ਵਾਲੇ ਸਾਰੇ ਬੈਂਕਾਂ ਨਾਲ ਕਾਰੋਬਾਰ ਕਰਨ ਜਾਂ ਫਿਰ ਨਾ ਕਰਨ। ਇਹ ਹਰ ਵਿਭਾਗ ਦੀ ਆਪਣੀ ਮਰਜ਼ੀ ਹੁੰਦੀ ਹੈ, ਪਰ ਡੀ ਪੈਨਲ ਹੋਣ ਵਾਲੇ ਬੈਂਕ ਨਾਲ ਵੱਡੇ ਪੱਧਰ ਤੇ ਕਾਰੋਬਾਰ ਕਰਨ ਤੋਂ ਵਿਭਾਗ ਹਮੇਸ਼ਾ ਹੀ ਗੁਰੇਜ਼ ਕਰਦੇ ਹਨ। ਪਰ ਤਨਖਾਹ ਅਤੇ ਪੈਨਸ਼ਨ ਸਣੇ ਹੋਰ ਭੱਤੇ ਸਰਕਾਰੀ ਕਰਮਚਾਰੀਆਂ ਜਾਂ ਫਿਰ ਪੈਨਸ਼ਨਰ ਕਿ ਜਿਹੜੇ ਬੈਂਕ ਵਿੱਚ ਲੈਣਾ ਚਾਹੁੰਦੇ ਹਨ, ਇਹ ਸਾਰੇ ਸਰਕਾਰੀ ਕਰਮਚਾਰੀਆਂ ਦਾ ਆਪਣਾ ਨਿੱਜੀ ਅਧਿਕਾਰ ਹੀ ਰਹਿੰਦਾ ਹੈ। ਪਰ ਹੁਣ ਸਰਕਾਰ ਦੇ ਖਜ਼ਾਨਾ ਵਿਭਾਗ ਵੱਲੋਂ ਸਰਕਾਰੀ ਕਰਮਚਾਰੀਆਂ ਤੋਂ ਇਹ ਨਿੱਜੀ ਅਧਿਕਾਰ ਵੀ ਖੋਹਿਆ ਜਾ ਰਿਹਾ ਹੈ। ਕਿਸੇ ਪ੍ਰਾਈਵੇਟ ਬੈਂਕ ਵਿੱਚ ਖਾਤਾ ਖੁਲ੍ਹਾਉਣ ਦੇ ਫਾਇਦੇ ਦੱਸਦੇ ਹੋਏ ਸਰਕਾਰੀ ਵਿਭਾਗ ਆਪਣੇ ਕਰਮਚਾਰੀਆਂ ਨੂੰ ਉਸ ਬੈਂਕ ਵਿੱਚ ਤਨਖਾਹ ਦਾ ਖਾਤਾ ਖੁਲ੍ਹਾਉਣ ਦੀ ਸਲਾਹ ਤਾਂ ਦੇ ਸਕਦਾ ਹੈ, ਪਰ ਕਿਸੇ ਬੈਂਕ ਵਿੱਚ ਤਨਖਾਹ ਜਾਂ ਫਿਰ ਪੈਨਸ਼ਨ ਦੀ ਬੈਂਕ ਖਾਤਾ ਬੰਦ ਕਰਵਾਉਣ ਦਾ ਦਬਾਅ ਪੰਜਾਬ ਸਰਕਾਰ ਦਾ ਕੋਈ ਵੀ ਵਿਭਾਗ ਨਹੀਂ ਪਾ ਸਕਦਾ। ਪਰ ਪੰਜਾਬ ਸਰਕਾਰ ਦਾ ਖਜ਼ਾਨਾ ਵਿਭਾਗ ਇਹ ਨਿਵੇਕਲਾ ਕਾਰਨਾਮਾ ਵੀ ਕਰਨ ਵਿੱਚ ਲੱਗਿਆ ਹੋਇਆ ਹੈ। ਖਜ਼ਾਨੇ ਵਿੱਚੋਂ ਨਹੀਂ ਕੀਤੀ ਜਾ ਰਹੀ H D F C bank ਦੀ ਅਦਾਇਗੀ। ਜੇਕਰ ਤੁਸੀਂ ਨਿੱਜੀ ਠੇਕੇਦਾਰ ਹੋ ਜਾਂ ਫਿਰ ਆਮ ਦੁਕਾਨਦਾਰ ਹੋ ਤੇ ਵਪਾਰੀ ਹੋ ਤੇ ਕਿਸੇ ਵੀ ਤਰ੍ਹਾਂ ਦਾ ਪੈਸਾ ਤੁਸੀਂ ਸਰਕਾਰ ਤੋਂ ਲੈਣਾ ਹੈ ਤਾਂ ਤੁਹਾਡੇ ਬਿੱਲ ਦੀ ਅਦਾਇਗੀ ਤਾਂ ਹੀ ਹੋਏਗੀ ਜੇਕਰ ਤੁਹਾਡਾ ਬੈਂਕ ਖਾਤਾ H D F C bank ਤੋਂ ਇਲਾਵਾ ਕਿਸੇ ਵੀ ਹੋਰ ਬੈਂਕ ਦਾ ਹੋਏਗਾ। ਪੰਜਾਬ ਸਰਕਾਰ ਦੇ ਖਜ਼ਾਨਾ ਵਿਭਾਗ ਨੇ H D F C bank ਵਿੱਚ ਕਿਸੇ ਵੀ ਬਿੱਲ ਦੀ ਅਦਾਇਗੀ ਕਰਨ ਤੱਕ ਅਣ ਐਲਾਨੀ ਰੋਕ ਲਾਈ ਹੋਈ ਹੈ। H D F C bank ਦਾ ਖਾਤਾ ਦੇਖਦੇ ਹੀ ਖਜ਼ਾਨਾ ਵਿਭਾਗ ਦੇ ਅਧਿਕਾਰੀ ਬਿੱਲ ਦੀ ਅਦਾਇਗੀ ਨੂੰ ਰੋਕ ਰਹੇ ਹਨ ਤੇ ਉਸ ਨਿੱਜੀ ਵਿਅਕਤੀ ਜਾਂ ਫਿਰ ਵਪਾਰੀ ਤੇ ਠੇਕੇਦਾਰ ਨੂੰ ਫੋਨ ਜਾ ਰਿਹਾ ਹੈ ਕਿ ਤੁਸੀਂ H D F C bank ਦੀ ਥਾਂ ਤੇ ਕਿਸੇ ਹੋਰ ਬੈਂਕ ਦਾ ਖਾਤਾ ਦਿਓਗੇ ਤਾਂ ਤੁਹਾਨੂੰ ਅਦਾਇਗੀ ਹੋਏਗੀ, ਨਹੀਂ ਤਾਂ ਤੁਹਾਡੀ ਅਦਾਇਗੀ ਲਟਕਦੀ ਰਹੇਗੀ। ਹਾਂਜੀ, ਇਹ ਜੋ ਹੈ ਇਹ ਅਖਬਾਰ ਦੀ ਖਬਰ ਹੈ ਜਿਸ ਦੀ ਬੁਨਿਆਦ ਦੇ ਉੱਤੇ ਅਸੀਂ ਇਹ ਵੀਡੀਓ ਬਣਾ ਰਹੇ ਹਾਂ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ H D F C bank ਦੇ ਅਧਿਕਾਰੀ ਇਸ ਹੁਕਮਾਂ ਤੋਂ ਖਹਿੜਾ ਛਡਾਉਣ ਦੇ ਵਾਸਤੇ ਕੀ ਕੁਝ ਉਪਰਾਲੇ ਕਰ ਰਹੇ ਹਨ। H D F C bank ਦੇ ਅਧਿਕਾਰੀ ਖਜ਼ਾਨਾ ਵਿਭਾਗ ਦੀ ਇਸ ਕਾਰਵਾਈ ਤੋਂ ਪਰੇਸ਼ਾਨ ਹੋ ਕੇ ਪੰਜਾਬ ਦੇ ਮੁੱਖ ਸਕੱਤਰ ਕੇ ਪੀ ਸਿਨਹਾ ਦੇ ਦਰਬਾਰ ਪੁੱਜ ਗਏ ਹਨ। H D F C bank ਦੇ ਅਧਿਕਾਰੀਆਂ ਨਾਲ ਮੁੱਖ ਸਕੱਤਰ ਨਾਲ ਮੀਟਿੰਗ ਕਰਦੇ ਹੋਏ ਖਜ਼ਾਨਾ ਵਿਭਾਗ ਦੀ ਇਸ ਕਾਰਵਾਈ ਨੂੰ ਰੋਕਣ ਦੀ ਅਪੀਲ ਕੀਤੀ ਹੈ। ਮੁੱਖ ਸਕੱਤਰ ਨਾਲ ਹੋਈ H D F C bank ਦੇ ਅਧਿਕਾਰੀਆਂ ਦੀ ਇਸ ਮੀਟਿੰਗ ਤੋਂ ਬਾਅਦ H D F C bank ਨੂੰ ਉਮੀਦ ਹੈ ਕਿ ਆਉਣ ਵਾਲੇ ਦੋ ਤਿੰਨ ਦਿਨਾਂ ਵਿੱਚ ਇਸ ਤਰ੍ਹਾਂ ਦੀ ਕਾਰਵਾਈ ਨੂੰ ਰੋਕ ਦਿੱਤਾ ਜਾਵੇਗਾ। ਪਰ ਖਜ਼ਾਨਾ ਵਿਭਾਗ ਵਿੱਚ ਫਿਲਹਾਲ H D F C bank ਤੇ ਕਈ ਤਰ੍ਹਾਂ ਦੀ ਅਣਐਲਾਨੀ ਰੋਕ ਨੂੰ ਜਾਰੀ ਰੱਖਿਆ ਜਾ ਰਿਹਾ ਹੈ, ਜਿਸ ਕਾਰਨ H D F C bank ਦੇ ਕਿਸੇ ਵੀ ਬੈਂਕ ਖਾਤੇ ਵਿੱਚ ਅਦਾਇਗੀ ਨਹੀਂ ਕੀਤੀ ਜਾ ਰਹੀ। ਹੁਣ ਦੇਖਣ ਵਾਲੀ ਗੱਲ ਤਾਂ ਇਹ ਹੋਵੇਗੀ ਕਿ H D F C bank ਦੇ ਅਧਿਕਾਰੀਆਂ ਦੁਆਰਾ ਜੋ ਮੁੱਖ ਸਕੱਤਰ ਕੇ ਪੀ ਸਿਨਹਾ ਦੇ, ਦੇ ਨਾਲ ਮੀਟਿੰਗ ਕੀਤੀ ਗਈ ਹੈ, ਉਸ ਦੇ ਨਤੀਜੇ ਵਜੋਂ ਕੀ ਇਹ ਜੋ ਰੋਕ ਲਗਾਈ ਗਈ ਹੈ ਇਸ ਨੂੰ ਹਟਾਇਆ ਜਾਂਦਾ ਹੈ? ਜੇਕਰ ਹਟਾਇਆ ਜਾਂਦਾ ਹੈ ਤਾਂ ਉਸ ਦੇ ਵਾਸਤੇ ਕਿੰਨਾ ਸਮਾਂ ਹੋਰ ਲੱਗੇਗਾ? ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ, ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।